ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਉੱਠ ਚੁੱਕੇ ਹਾਂ, ਸਵੇਰੇ ਵੱਜ ਚੁੱਕੇ ਨੇ 5:30। ਤੇ ਦੇਖ ਲਓ ਤੁਸੀਂ, ਉੱਠਣ ਸਾਰ ਹੀ ਜੈਕ ਵੱਜਿਆ ਮੱਥੇ ਨਾਲ, ਕਹਿੰਦਾ ਤੂੰ ਪਿਆ ਟੌਰ ਨਾਲ ਸੁੱਤਾ ਤੇ ਕਹਿੰਦਾ ਮੈਨੂੰ ਛੇਤੀ ਥੱਲੇ ਲੈ ਕੇ ਚੱਲ। ਕਹਿੰਦਾ ਤੂੰ ਟੌਰ ਨਾਲ ਸੁੱਤਾ ਪਿਆ, ਕਹਿੰਦਾ ਮੈਂ ਤਾਂ ਬਾਹਰ ਅੰਦਰ ਜਾਣਾ ਪਤੰਦਰਾ, ਕਹਿੰਦਾ ਮੈਨੂੰ ਛੇਤੀ ਥੱਲੇ ਲੈ ਕੇ ਚੱਲ। ਮੈਂ ਕਿਹਾ ਚੱਲਦੇ ਆਂ, ਮਾੜਾ ਜਿਹਾ ਸਰੀਰ ਤਾਂ ਬਣਾ ਲਈਏ। ਦੇਖ ਲਓ ਤੁਸੀਂ, ਫਿਰ ਇਹ ਤੋਂ ਬਾਅਦ ਆਪਾਂ ਕਰੇ ਜੀ ਖੇਤ ਦਾ ਵਿਊ ਚੈੱਕ ਕਰੋ ਤੁਸੀਂ। ਤੇ ਇਹ ਤੋਂ ਬਾਅਦ ਸੂਰਜ ਚੜ੍ਹਨ ਲੱਗਿਆ ਸੀ ਤੇ ਆਪਾਂ ਸੂਰਜ ਦੇਖਿਆ। ਤੇ ਇਹ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਥੱਲੇ ਤੇ ਇਹ ਤੋਂ ਬਾਅਦ ਦੇਖਦੇ ਹਾਂ ਵੀ ਸਾਰੇ ਦਿਨ ਦੇ ਵਿੱਚ ਕੀ ਕੀ ਕਰਦੇ ਹਾਂ। ਆਜੋ ਬਣੇ ਰਹੋ। ਤੇ ਆਪਣੇ ਘਰ ਦੇ ਨਾਲ ਇੱਕ ਸੂਈ ਸੀ ਕੁੱਤੀ, ਤਾਂ ਉਹਨੂੰ ਆਪਾਂ ਦੇਖਣ ਆਏ ਸੀ ਤੇ ਇਹਦੇ ਘੋਰਨੇ ਦੇ ਵਿੱਚ ਕੂੰਡਾ ਰੱਖਿਆ ਹੋਇਆ ਆਪਾਂ, ਤਾਂ ਦੇਖਣ ਆਏ ਸੀ ਵੀ ਉਹਦੇ ਵਿੱਚ ਦੁੱਧ ਹੈਗਾ ਕਿ ਨਹੀਂ। ਤੇ ਕਿਉਂਕਿ ਗਰਮੀ ਬਹੁਤ ਹੈ ਯਾਰ, ਤੇ ਇਹਨਾਂ ਦਾ ਪਾਲਣ ਪੋਸ਼ਣ ਤੁਸੀਂ ਕਰਨਾ ਹੁੰਦਾ, ਨਵੀਂ ਕੁੱਤੀ ਸੂਈ ਹੈ, ਤਾਂ ਕਰਕੇ ਆਪਾਂ ਇਹਨੂੰ ਪਹਿਲਾਂ ਦੁੱਧ ਲਿਆ ਕੇ ਪਾਵਾਂਗੇ ਘਰੋਂ। ਜਦੋਂ ਮੈਂ ਦੇਖਿਆ ਤੇ ਕੂੰਡੇ ਵਿੱਚ ਦੁੱਧ ਹੈ ਨਹੀਂ ਸੀ, ਤਾਂ ਆਪਾਂ ਘਰੇ ਗਏ ਸਪੈਸ਼ਲ ਤੇ ਘਰੇ ਜਾ ਕੇ ਆਪਾਂ ਫਿਰ ਕੱਚੀ ਲੱਸੀ ਕਰਕੇ ਲਿਆਏ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਪਾ ਕੇ ਤੇ ਪਾਣੀ ਛਿੜਕ ਕੇ ਤੇ ਆਪਾਂ ਉਹ ਤੋਂ ਬਾਅਦ ਭੱਠੀ ਨੂੰ ਰੰਗ ਕਰਕੇ ਜਾਣਾ ਸੀ ਆਪਾਂ ਬਾਹਰ, ਤੇ ਭੱਠੀ ਇੱਕ ਰੰਗ ਕਰਨ ਵਾਲੀ ਰਹਿੰਦੀ ਸੀ। ਤੇ ਇਹ ਤੋਂ ਬਾਅਦ ਆਪਾਂ ਰੰਗ ਕਰਕੇ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਤੇ ਇਹ ਤੋਂ ਬਾਅਦ ਚੱਲਣਾ ਸੀ ਆਪਾਂ ਬਾਹਰ। ਉਧਰੋਂ ਫਿਰ ਜੈਕ ਕਹਿੰਦਾ ਮੈਨੂੰ ਵੀ ਰੋਟੀ ਪਾ ਜਾ ਪਤੰਦਰਾ, ਕਹਿੰਦਾ ਤੂੰ ਤਾਂ ਬਾਹਰ ਫੇਰ ਵਗ ਜੀਂ। ਫਿਰ ਆਪਾਂ ਉਹਨੂੰ ਚੂਰੀ ਕੁੱਟ ਕੇ ਪਾਈ ਦਹੀਂ ਨਾਲ। ਤੇ ਇਹ ਤੋਂ ਬਾਅਦ ਜੈਕ ਨੂੰ ਰੋਟੀ ਖਵਾ ਖਵੂ ਕੇ ਆਪਾਂ ਜਾਣਾ ਸੀ ਬਾਹਰ। ਤੇ ਇਹ ਤੋਂ ਬਾਅਦ ਕੰਜਰ ਦਾ ਦਿਨ ਬਹੁਤ ਮਾੜਾ ਸੀ ਤੇ ਦੇਖ ਲਓ ਤੁਸੀਂ, ਨੁਕਸਾਨ ਤੇ ਨੁਕਸਾਨ ਹੋਈ ਗਿਆ। ਪਹਿਲਾਂ ਏਸੀ ਦੀ ਕੋਇਲ ਠੀਕ ਕਰਾਉਣ ਆਪਾਂ ਗਏ ਸ਼ਹਿਰ, ਤੇ ਸ਼ਹਿਰ ਜਦੋਂ ਕੋਇਲ ਠੀਕ ਕਰਾਉਣ ਗਏ ਤਾਂ ਉਹਨਾਂ ਨੇ ਪਤੰਦਰਾਂ ਨੇ ਸਾਰੀ ਗੱਡੀ ਪੱਟ ਲਈ, ਡੈਸ਼ਬੋਰਡ ਪੱਟ ਲਿਆ, ਸਾਰਾ ਕੁਛ। ਦੇਖ ਲਓ ਤੁਸੀਂ ਕੀ ਬਣਾਤਾ ਗੱਡੀ ਦਾ ਨਾ, ਕਿੱਡੀ ਸੋਹਣੀ ਗੱਡੀ ਸੀ ਯਾਰ, ਫਿਰ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਠੀਕ ਹੈ। ਸਾਰਾ ਕੁਛ ਪੱਟ ਕੇ ਮਗਰਲੀਆਂ ਸੀਟਾਂ ਤੇ ਸਿੱਟਤਾ। ਮਗਰਲੀਆਂ ਸੀਟਾਂ ਤੇ ਸਿੱਟਣ ਤੋਂ ਬਾਅਦ ਇਹ ਤੋਂ ਬਾਅਦ ਦਿਖਾਉਣਾ ਮੈਂ ਤੁਹਾਨੂੰ ਤੇ ਡੈਸ਼ਬੋਰਡ ਪੱਟ ਕੇ ਕਿੱਧਰ ਲੈ ਗਏ। ਡੈਸ਼ਬੋਰਡ ਪੱਟ ਕੇ ਲੈ ਗਏ ਪਤੰਦਰ ਅੰਦਰ, ਕਹਿੰਦੇ ਠੰਡੇ ਥਾਂ 'ਚ ਬੈਠ ਕੇ ਕੰਮ ਕਰਾਂਗੇ। ਦੇਖ ਲਓ ਤੁਸੀਂ, ਇਹ ਤੋਂ ਬਾਅਦ ਲਓ ਜੀ, ਆਹ ਪਿਆ ਆਪਣਾ ਡੈਸ਼ਬੋਰਡ। ਇਹ ਤੋਂ ਬਾਅਦ ਇਹਦੀ ਬਦਲੀ ਆਪਾਂ ਕੋਇਲ। ਜਦੋਂ ਆਪਾਂ ਘਰੇ ਆ ਕੇ ਦੇਖਿਆ, ਆਹ ਨੁਕਸਾਨ ਇੱਕ ਹੋਰ ਹੋ ਗਿਆ। ਇਹ ਟਾਈਲਾਂ ਪੱਟੀਆਂ ਗਈਆਂ, ਇਹ ਥੋਥ ਰਹਿ ਗਈ ਸੀ ਲਾਉਣ ਵੇਲੇ। ਦੇਖ ਲਓ ਤੁਸੀਂ, ਇਹ ਗਰਮੀ ਨਾਲ ਹੀਟ ਪ੍ਰੋਡਿਊਸ ਹੋ ਗਈ, ਤਾਂ ਉਹਦੇ ਨਾਲ ਇਹ ਜਿਹੜਾ ਪੱਥਰ ਹੈ ਇਹ ਉੱਠ ਗਿਆ। ਤਾਂ ਇਹ ਜਿਹੜੀਆਂ ਟੁਕੜੀਆਂ ਸੀ ਇਹ ਘੱਟੋ ਘੱਟ ਫੁੱਟ ਤਾਂਹ ਵੱਜੀਆਂ, ਮੈਂ ਤਾਂ ਬਾਹਰ ਸੀ, ਬਾਅਦ ਚ ਸੁਣਨ ਦੀ ਗੱਲ ਹੈ। ਤੇ ਦੇਖ ਲਓ ਤੁਸੀਂ ਵੀ ਗਰਮੀ ਨਾਲ ਇੰਨੀ ਹੀਟ ਪ੍ਰੋਡਿਊਸ ਹੋ ਰਹੀ ਹੈ, ਤਾਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਤੇ ਪੱਥਰ ਧਿਆਨ ਨਾਲ ਲਾਇਆ ਕਰੋ, ਪੂਰੀ ਥੋਥ ਨਾ ਰੱਖਿਆ ਕਰੋ। ਤੇ ਲਓ ਜੀ, ਉਦੋਂ ਬਾਅਦ ਚੱਲੇ ਆਪਾਂ ਦੁਬਾਰੇ ਸ਼ਹਿਰ, ਤੇ ਸ਼ਹਿਰ ਵਿੱਚ ਆਪ ਜਾ ਕੇ ਆਪਾਂ ਪੀਤੀ ਜੀ ਠੰਡੀ ਸ਼ਰਦਾਈ। ਇਹ ਜੀ ਮਾਨਸਾ ਦੀ ਹੌਕ ਆਈਲੈਟਸ ਸੈਂਟਰ ਹੈ ਜਿਹੜਾ ਤੁਸੀਂ ਦੇਖਿਆ ਹੋਣਾ, ਤੇ ਇਹ ਬਾਈ ਪੂਰੀ ਰੀਝ ਨਾਲ ਸ਼ਰਦਾਈ ਤਿਆਰ ਕਰਦਾ ਹੈ। ਤੇ ਬਾਈ ਕੋਲੇ ਆ ਕੇ ਤੁਸੀਂ ਜ਼ਰੂਰ ਸ਼ਰਦਾਈ ਪੀ ਕੇ ਜਾਇਆ ਕਰੋ। ਧੰਨਵਾਦ ਜੀ।